ਸਤਿ ਸ਼੍ਰੀ ਅਕਾਲ ਅਮ ਪਿਛਲੇ ਦਿਨਾਂ ਚ ਜੋ ਬੂਹੇ ਬਾਰੀ ਉਤੇ ਇਤਰਾਜ਼ ਕੀ ਅਮ ਹੋਈ ਹੈ ਉਹਦੇ ਲਈ ਮੈਂ ਤੇ ਮੇਰੀ ਟੀਮ ਮਾਫੀ ਮੰਗਣਾ ਚਾਹੁੰਦੇ ਆ ਸਾਡੀ ਕਦੀ ਇਹ ਮਨਸ਼ਾ ਨਹੀਂ ਸੀ ਕਿ ਅਸੀਂ ਕਿਸੇ ਦਾ ਦਿਲ ਦੁਖਾਈਏ ਤੇ ਜੇ ਜਾਣੇ ਅਣਜਾਣੇ ਚ ਕਿਸੇ ਵਿਅਕਤੀ ਦਾ ਦਿਲ ਦੁਖਿਆ ਹੋਵੇ ਤਾਂ ਅਮ ਵੀ ਆਰ ਸੌਰੀ ਅਮ ਮਾਫੀ ਮੰਗਦੇ ਆ ਐਂਡ ਅੱਗੇ ਤੋਂ ਧਿਆਨ ਰੱਖਾਂਗੇ ਸਤਿ ਸ਼੍ਰੀ ਅਕਾਲ ਮੇਰਾ ਨਾਮ ਉਦੇ ਪ੍ਰਤਾਪ ਸਿੰਘ ਹੈ ਮੈਂ ਫਿਰ ਬੂਹੇ ਬਾਰੀਆਂ ਦਾ ਡਾਇਰੈਕਟਰ ਹਾਂ ਸਾਡੀ ਫਿਲਮ ਬਣਾਉਣ ਪਿੱਛੇ ਕਦੇ ਵੀ ਮਨਸ਼ਾ ਕਿਸੇ ਵਿਅਕਤੀ ਵਿਸ਼ੇਸ਼ ਸਮੁਦਾਇ ਜਾਤੀ ਜਾਂ ਭਾਈਚਾਰੇ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਣਾ ਨਹੀਂ ਸੀ ਜੇ ਤਾਂ ਵੀ ਜਾਣੇ ਅਣਜਾਣੇ ਸਾਡੇ ਤੋਂ ਕੋਈ ਗਲਤੀ ਹੋਈ ਆ ਉਸ ਗਲਤੀ 'ਤੇ ਮੈਂ ਮਾਫੀ ਚਾਹੁੰਦਾ ਤੇ ਅੱਗੇ ਤੋਂ ਇਸ ਗੱਲ ਦਾ ਖਾਸ ਖਿਆਲ ਰੱਖਾਂਗੇ ਜੀ ਪਿਛਲੇ ਦਿਨੀ ਸਾਡੀ ਇੱਕ ਫਿਲਮ ਰਿਲੀਜ਼ ਹੋਈ ਆ ਬੂਏ ਬਾਰੀਆਂ ਉਹ ਫਿਲਮ ਨੂੰ ਲਿਖਦੇ ਸਮੇਂ ਮੇਰੀ ਬਿਲਕੁਲ ਵੀ ਇਹੋ ਜਿਹੀ ਕੋਈ ਇੱਛਾ ਨਹੀਂ ਸੀ ਕਿ ਕਿਸੇ ਦਾ ਦਿਲ ਦੁਖੇ ਜਾਂ ਕਿਸੇ ਸਮੁਦਾਏ ਨੂੰ ਅਸੀਂ ਠੇਸ ਪਹੁੰਚਾਈਏ ਫਿਰ ਵੀ ਜੇ ਕਿਸੇ ਕਿਸੇ ਵੀ ਵਿਅਕਤੀ ਦੀਆਂ ਜਾਂ ਕਿਸੇ ਸਮੁਦਾਇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ ਤਾਂ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ ਤੇ ਅੱਗੇ ਵਾਸਤੇ ਅਸੀਂ ਇਸ ਚੀਜ਼ ਦਾ ਪੂਰਾ ਧਿਆਨ ਵੀ ਰੱਖਾਂਗੇ ਕਿ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਹੱਟ ਨਾ ਕਰੀਏ ਕਿਸੇ ਵਿਅਕਤੀ ਵਿਸ਼ੇਸ਼ ਨੂੰ ਠੇਸ ਵੀ ਨਾ ਪਹੁੰਚਾਈ ਸਰ ਜੀ ਗੋਜੀ ਮੇਰਾ ਨਾਮ ਉਹਦੇਕਤਾਪ ਸਿੰਘ ਹੈ ਮੈਂ ਫਿਰ ਬੂਹੇ ਬਾਗੀਆਂ ਦਾ ਡਾਇਰੈਕਟਰ ਹਾਂ ਸਾਡੀ ਫਿਲਮ ਬਣਾਉਣ ਪਿੱਛੇ ਕਦੇ ਵੀ ਮਨਸ਼ਾ ਕਿਸੇ ਵਿਅਕਤੀ ਵਿਸ਼ੇਸ਼ ਸਮੁਦਾਇ ਜਾਤੀ ਜਾਂ ਪਾਈਚਾਰੀ ਦੇ ਭਾਵਨਾਵਾਂ ਨੂੰਠੇਸ ਪਹੁੰਚਾਉਣਾ ਨਹੀਂ ਸੀ ਜੇ ਤਾਂ ਵੀ ਜਾਣੇ ਜਾਂ ਨਾ ਜਾਣੇ ਸਾਡੇ ਤੋਂ ਕੋਈ ਗਲਤੀ ਹੋਈ ਆ ਉਸ ਗਲਤੀ ਮੈਂ ਮਾਫੀ ਚਾਹੁੰਦਾ ਤੇ ਅੱਗੇ ਤੋਂ ਇਸ ਗੱਲ ਦਾ ਖਾਸ ਖਿਆਲ ਰੱਖਾਂਗਾ ਜੀ ਪਿਛਲੇ ਦਿਨੀ ਸਾਡੀ ਇੱਕ ਫਿਲਮ ਰਿਲੀਜ਼ ਹੋਈ ਆ ਬੂਹੇ ਬਾਗੀਆਂ ਉਫਰ ਨੂੰ ਲਿਖਦੇ ਸਮੇਂ ਮੇਰੀ ਬਿਲਕੁਲ ਵੀ ਇਹੋ ਜਿਹੀ ਕੋਈ ਇੱਛਾ ਨਹੀਂ ਸੀ ਕਿ ਕਿਸੇ ਦਾ ਦਿਲ ਦੁਖੇ ਜਾਂ ਕਿਸੇ ਸਮੁਦਾਏ ਨੂੰ ਅਸੀਂ ਠੇਸ ਪਹੁੰਚਾਈਏ ਫਿਰ ਵੀ ਜੇ ਕਿਸੇ ਕਿਸੇ ਵੀ ਵਿਅਕਤੀ ਦੀਆਂ ਜਾਂ ਕਿਸੇ ਸਮੁਦਾਏ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ ਤਾਂ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ ਤੇ ਅੱਗੇ ਵਾਸਤੇ ਅਸੀਂ ਇਸ ਚੀਜ਼ ਦਾ ਪੂਰਾ ਧਿਆਨ ਵੀ ਰੱਖਾਂਗੇ ਕਿ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਹੱਟ ਨਾ ਕਰੀਏ ਕਿਸੇ ਵਿਅਕਤੀ ਵਿਸ਼ੇਸ਼ ਨੂੰ ਠੇਸ ਵੀ ਨਾ ਪਹੁੰਚਾਈਏ ਸਤਿ ਸ੍ਰੀ ਅਕਾਲ ਜੀ